ਸਤਿ ਸ੍ਰੀ ਅਕਾਲ ਸੱਜਣੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਥੰਦ ਫੀਡ ਫੈਕਟਰੀ ਦੇ ਵਿੱਚ। ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਨਿਕਲ ਹੀ ਜਾਂਦਾ ਇੱਧਰ ਖਲ ਤੇ ਇੱਧਰ ਨਿਕਲ ਰਿਹਾ ਏ ਤੇਲ। ਵੇਖ ਸਕਦੇ ਹੋ ਪਰਸਨੈਲਿਟੀ ਪੂਰੀ ਗੱਲਬਾਤ ਆ ਸੱਜਣੋ, ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ ਤੇ ਗੱਲਬਾਤ ਬਣ ਗਈ ਆ ਐਂਡ। ਤੇ ਆਜੋ ਕੁੱਲਗੜੀ ਦੇ ਵਿੱਚ ਪਿੰਡ। ਦੇਖ ਸਕਦੇ ਹੋ ਸੱਜਣੋ, ਇੱਧਰ ਤੇਲ ਕਿਵੇਂ ਸ਼ੁੱਧ ਤੇਲ ਕਿਵੇਂ ਭਰਿਆ ਜਾਂਦਾ, ਵੇਖ ਸਕਦੇ ਹੋ ਕੁਆਲਿਟੀ, ਕੋਈ ਮਿਲਾਵਟ ਨਹੀਂ, ਗੱਲਬਾਤ ਪੂਰੀ ਆ ਐਂਡ। ਤੇ ਆਜੋ ਹੁਣ ਸੱਜਣੋ ਬਾਈ ਜੀ ਦੇ ਪਿੰਡ ਤੇ। ਵੇਖ ਸਕਦੇ ਹੋ ਸੱਜਣੋ, ਇਸ ਤਰ੍ਹਾਂ ਖਲ ਖੁਲ ਸਰੋਂ ਦੀ ਪੂਰੀ ਤਿਆਰ ਕੀਤੀ ਜਾਂਦੀ ਆ। ਤੇ ਬਾਕੀ ਤੁਸੀਂ ਪਰਸਨੈਲਿਟੀ ਵੇਖ ਸਕਦੇ ਹੋ ਸੱਜਣੋ, ਕੋਈ ਮਿਲਾਵਟ ਨਹੀਂ, ਪਰਸਨੈਲਿਟੀ ਦਾ ਪੂਰਾ ਧਿਆਨ ਆ, ਸਫਾਈ ਦਾ ਪੂਰਾ ਧਿਆਨ ਆ। ਤੰਦਰੁਸਤੀ ਫੇਰ ਹੀ ਆਊਗੀ, ਚੰਗੀ ਖਾਦ ਪਾਵਾਂਗੇ, ਚੰਗੀ ਖਲ ਪਾਵਾਂਗੇ। ਤੇ ਜਲਦੀ ਜਲਦੀ ਵੀਡੀਓ ਨੂੰ ਕਰੋ ਸ਼ੇਅਰ ਤੇ ਨੰਬਰ ਚੱਲ ਰਿਹਾ ਸਕਰੀਨ ਤੇ, ਬਾਈ ਉਹਨਾਂ ਨਾਲ ਕਰ ਸਕਦੇ ਆ ਸਿੱਧਾ ਕਨੈਕਟ। ਧੰਨਵਾਦ, thank you so much.